ਇੰਪਰੂਵਮੈਂਟ ਟਰਸਟ ਸਕੀਮ ਨੰਬਰ 5 ਤੋਂ ਅਸੀਂ ਸਾਰੇ ਜਿੰਨੇ ਵਸਨੀਕ ਆ, ਅਸੀਂ ਇਕੱਠੇ ਹੋਏ ਆ ਕਿ ਸਾਨੂੰ ਇੱਥੇ ਨਾ ਸਾਡੇ ਇੱਥੇ ਰਸਤੇ ਨੇ, ਕਾਫੀ ਇਲੀਗਲ ਰਸਤੇ ਨੇ ਜਿਹੜੇ ਇਹਨਾਂ ਨੇ ਮਤਲਬ ਇੰਪਰੂਵਮੈਂਟ ਟਰਸਟ ਤੋਂ ਬਾਹਰ ਖੁੱਲ੍ਹਦੇ ਨੇ, ਜਿੱਥੋਂ ਬਹੁਤ ਜ਼ਿਆਦਾ ਟ੍ਰੈਫਿਕ ਸਾਡੇ ਇੱਥੇ ਆਉਂਦੀ ਹੈ, ਜਿਹਦੇ ਕਰਕੇ ਸਾਡੀ ਕਲੋਨੀ ਦੇ ਬੱਚਿਆਂ ਨੂੰ, ਸਾਨੂੰ ਲੇਡੀਜ਼ ਨੂੰ ਗੇਟ ਤੋਂ ਬਾਹਰ ਖੜ੍ਹਾ ਹੋਣਾ ਮੁਸ਼ਕਿਲ ਹੋ ਜਾਂਦਾ ਹੈ ਕਿ ਸਾਡੇ ਬਜ਼ੁਰਗ ਸੈਰ ਨਹੀਂ ਕਰ ਸਕਦੇ ਕਲੋਨੀਆਂ 'ਚ ਕਰਕੇ ਨਾ। ਮਤਲਬ ਇੱਥੋਂ ਇੰਨੀ ਜ਼ਿਆਦਾ ਟ੍ਰੈਫਿਕ, 4 ਵਜੇ ਤੋਂ ਜਿਹੜੀ ਟ੍ਰੈਫਿਕ ਹੈ ਨਾ, ਇੱਥੋਂ ਪ੍ਰੋਪਰਲੀ ਸ਼ੁਰੂ ਹੋ ਜਾਂਦੀ ਹੈ। 4 ਵਜੇ ਤੋਂ ਬਾਅਦ ਹੀ ਸਾਡਾ ਲੰਘਦਾ, ਰਾਤੀ 2 ਵਜੇ ਤੱਕ ਕੰਟੀਨਿਊਸਲੀ। ਸਾਨੂੰ ਇਹ ਨਹੀਂ ਪਤਾ ਲੱਗਦਾ ਕਿ ਬਾਹਰਲੇ ਪਿੰਡਾਂ 'ਚੋਂ ਕਿਹੜੇ ਲੋਕੀ ਇੱਥੇ ਆਉਂਦੇ ਨੇ। ਤੇ ਐਸੀ ਟ੍ਰੈਫਿਕ ਕਰਕੇ ਸਾਡੀ ਕਾਲੋਨੀ 'ਚ ਬਹੁਤ ਜ਼ਿਆਦਾ ਹਾਦਸੇ ਹੋਏ ਸੀ। ਸਾਡੇ ਇੱਕ ਭਾਜੀ ਨੇ, ਬੜੇ ਸਾਡੇ ਨੇੜੇ ਨੇ, ਜਿਨ੍ਹਾਂ ਦਾ ਐਕਸੀਡੈਂਟ ਹੋਇਆ ਸੀ, ਬਹੁਤ ਬੁਰੀ ਤਰ੍ਹਾਂ ਉਹਨਾਂ ਦੀ ਜਾਨ ਬਚੀ ਸੀਗੀ। ਇੱਥੇ ਸਾਡੇ ਆਂਟੀ ਨੇ ਇੱਕ, ਜਿਨ੍ਹਾਂ ਦੀ ਚੇਨ ਸਨੈਚਿੰਗ ਹੋਈ ਸੀਗੀ। ਇੱਥੇ ਇੱਕ ਆਂਟੀ ਇੱਥੇ ਸੈਰ ਕਰ ਰਹੇ ਸੀ 6 ਵਜੇ, ਮੈਨੂੰ ਪਤਾ, ਮੈਂ ਡੌਗ ਨੂੰ ਵਾਕ ਕਰਾ ਕੇ ਗਈ ਸੀ ਤੇ ਉਹਨਾਂ ਦੀ ਵਾਲੀਆਂ ਖਿੱਚ ਕੇ ਉਹਦੇ ਬਾਅਦ ਲੈ ਗਏ ਸੀਗੇ। ਤੇ ਕਾਫੀ ਇੱਥੇ ਹਾਦਸੇ ਹੁੰਦੇ। ਅਸੀਂ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਤੁਸੀਂ ਪਲੀਜ਼ ਇਹ ਸਾਡੀ ਇਸ ਪ੍ਰੋਬਲਮ ਨੂੰ ਸੁਣੋ ਤੇ ਇਸ ਨੂੰ ਦੇਖੋ ਕਿ ਇਹ ਸਾਡੇ ਜਿਹੜਾ ਸਾਡਾ ਜੀਣਾ ਹੈ ਬੜਾ ਹਰਾਮ ਹੋਇਆ। ਲੋਕੀ ਅਲੱਗ-ਅਲੱਗ ਜਗ੍ਹਾ ਤੋਂ, ਸਾਨੂੰ ਪਤਾ ਹੀ ਨਹੀਂ ਲੱਗਦਾ ਕਿ ਕਿਹੜਾ ਬੰਦਾ ਕਿੱਧਰੋਂ ਆ ਰਿਹਾ ਕਰਕੇ। ਜਿਹੜੇ ਸਾਡੇ ਕਲੋਨੀ ਦੇ ਲੋਕ ਆ, ਸਾਨੂੰ ਪਹਿਚਾਣ ਹੈ। ਤੇ ਗੱਡੀਆਂ ਇੰਨੀ ਤੇਜ਼ ਰਫ਼ਤਾਰ ਚ ਆਉਂਦੀਆਂ ਕਿ ਸਾਡੇ ਤੁਸੀਂ ਗੇਟ ਅੱਗੇ ਦੇਖੋਗੇ, ਸੜਕ ਵੀ ਬੁਰੀ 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 ਤਰ੍ਹਾਂ ਟੁੱਟੀ ਹੋਈ ਹੈ। ਬਹੁਤ ਵਾਰੀ ਅਸੀਂ ਬਣਾਈ ਉਹ ਸੜਕ ਤੇ ਬਹੁਤ ਜ਼ਿਆਦਾ ਮਤਲਬ ਉਹਦੀ ਪ੍ਰੋਬਲਮ ਹੈ। ਮੈਂ ਸਰਕਾਰ ਅੱਗੇ ਮੰਗ ਕਰਦੀ ਹਾਂ, ਆਪਣੇ ਡੀਸੀ ਸਰ, ਈਓ ਅੱਗੇ ਕਿ ਪਲੀਜ਼ ਸਾਡੀ ਪ੍ਰੋਬਲਮ ਨੂੰ ਇਹਨੂੰ ਸੋਲਵ ਕੀਤਾ ਜਾ ਸਕੇ ਕਿ ਅਸੀਂ ਪ੍ਰੋਬਲਮ ਤੋਂ ਬਾਹਰ ਨਿਕਲ ਸਕੀਏ।
ਨੰਬਰ ਸਕੀਮ ਇੰਪਰੂਵਮੈਂਟ ਆਫ ਗੁਰਦਾਸਪੁਰ ਡੇਅ ਰੋਡ। ਅਸੀਂ ਅੱਜ ਜਿਹੜੀਆਂ ਸਾਡੀਆਂ ਸਮੱਸਿਆ ਸੀ ਸਾਡੀ ਕਲੋਨੀ ਦੀਆਂ, ਉਹਦੇ ਬਾਰੇ ਸਾਰੇ ਇਕੱਠੇ ਹੋ ਕੇ ਤੇ ਸਰਕਾਰ ਤੱਕ ਇਹ ਗੱਲ ਪਹੁੰਚਾਉਣੀ ਚਾਹੁੰਦੇ ਆ ਕਿ ਸਾਡੀ ਕਲੋਨੀ ਜਿਹੜੀ ਕੱਟੀ ਗਈ ਆ, ਇਹਦੇ ਵਿੱਚੋਂ ਬਾਹਰੀ ਰਸਤੇ ਜਿਹੜੇ ਆ ਉਹ ਬਹੁਤ ਜ਼ਿਆਦਾ ਨੇ। ਬਾਹਰੀ ਰਸਤੇ ਇਸ ਕਰਕੇ ਆ ਵੀ ਨਜਾਇਜ਼ ਕਲੋਨੀਆਂ ਜਿਹੜੀਆਂ ਇੱਥੇ ਕੱਟੀਆਂ ਨੇ ਬਾਹਰ, ਉਹਨਾਂ ਨੇ ਇੱਥੇ ਰਸਤੇ ਰੱਖੇ ਆ। ਸਾਡੇ ਜਿਹੜਾ ਮੇਨ ਰਸਤਾ ਸੂਏ ਤੋਂ ਉੱਪਰ ਚੜ੍ਹਦਾ, ਉੱਤੇ ਘੱਟੋ ਘੱਟ 180 ਪਿੰਡਾਂ ਦੇ ਲੋਕ ਜਿਹੜੇ ਉੱਧਰੋਂ ਆਉਂਦੇ ਆ, ਉਹ ਫਿਰ ਇੱਥੋਂ ਦੀ ਲੰਘਦੇ ਆ। ਉਹਦੇ ਵਿੱਚ ਸਾਡਾ ਜਾਨੀ ਤੇ ਮਾਲੀ ਨੁਕਸਾਨ, ਸਾਡੇ ਬਜ਼ੁਰਗਾਂ ਦੇ ਘੱਟੇ ਨਾਲ ਸਾਹਾਂ ਦਾ ਕੋਈ ਅਸੀਂ ਬਾਹਰ ਨਹੀਂ ਨਿਕਲ ਸਕਦੇ। ਉਹਦੇ ਕਰਕੇ ਅੱਜ ਕਲੋਨੀ ਇਕੱਠੀ ਹੋਈ ਤੇ ਕਲੋਨੀ ਦੇ ਸਾਰੇ ਨਿਵਾਸੀਆਂ ਨੇ ਇਹ ਬੇਨਤੀ ਕੀਤੀ ਆ ਵੀ ਜੋ ਕਾਨੂੰਨ ਮੁਤਾਬਕ ਬਣਦਾ ਵਾ, ਬਾਹਰੋਂ ਆਏ ਰਸਤੇ ਜਿਹੜੇ ਆ ਉਹ ਬੰਦ ਹੋਣੇ ਚਾਹੀਦੇ ਆ। ਇਸ ਕਰਕੇ ਸਾਰੇ ਕਲੋਨੀ ਵਾਲੇ ਅੱਜ ਇਕੱਠੇ ਹੋਏ ਆ ਤੇ ਉਹਨਾਂ ਨੇ ਇਹ ਮਤਾ ਪਾਸ ਕਰਤਾ ਵੀ ਜਿੰਨੇ ਵੀ ਕਾਨੂੰਨ ਮੁਤਾਬਕ ਜੋ ਨਕਸ਼ਾ ਸਾਡੇ ਕੋਲ ਆ, ਅਸੀਂ ਤੁਹਾਨੂੰ ਵਿਖਾਇਆ, ਆਹ ਨਕਸ਼ਾ ਵਾ ਸਾਡੇ ਕੋਲ। ਇਹ ਨਕਸ਼ੇ ਦੇ ਵਿੱਚ ਸਾਰੇ ਰਾਹ ਜਿਹੜੇ ਆ ਨਹੀਂ ਨਹੀਂ, ਦੂਜੇ ਪਾਸੇ। ਹਾਂ, ਇਹਦੇ ਸਾਰੇ ਰਾਹ ਜਿਹੜੇ ਆ ਉਹ ਬੰਦ ਨੇ। ਤੇ ਅਸੀਂ ਕਰਦੇ ਆ ਵੀ ਕੱਲ ਨੂੰ ਅਸੀਂ ਜਿਹੜੇ ਇੰਤਜ਼ਾਮ ਇੱਥੇ ਕੋਈ ਕੀਤੇ ਸੀ ਟੈਂਪਰੇਰੀ, ਉਹ ਸਰਕਾਰ ਦੇ ਬੰਦਿਆਂ ਨੇ, ਕਮੇਟੀ ਦੇ ਬੰਦਿਆਂ ਨੇ ਆ ਕੇ ਢਾਏ ਆ। ਤੇ ਅਸੀਂ ਇਹ ਬੇਨਤੀ ਕਰਦੇ ਆ ਵੀ ਕੱਲ ਨੂੰ ਜੇ ਕੋਈ ਇੱਥੇ ਜਾਨੀ ਜਾਂ ਮਾਲੀ ਨੁਕਸਾਨ ਹੁੰਦਾ, ਜੇ ਕੋਈ ਹੋਰ ਕੋਈ ਗੱਲ ਹੁੰਦੀ ਆ, ਉਹਦਾ ਜਿਹੜਾ ਵਾ ਉਹਦਾ ਜ਼ਿੰਮੇਵਾਰ ਈਓ ਕਮੇਟੀ ਘਰ ਵਾਲਾ ਹੋਊਗਾ। ਤੇ ਅਸੀਂ ਬੇਨਤੀ ਕਰਾਂਗੇ ਪ੍ਰਸ਼ਾਸਨ ਨੂੰ ਕਿ ਜੇ ਸਾਡੀ ਕੋਈ ਹੋਈ, ਅਸੀਂ ਈਓ ਗੁਰਦਾਸਪੁਰ ਇੰਪਰੂਵਮੈਂਟ ਟਰਸਟ ਤੇ ਇਹਨਾਂ ਦੇ ਪਰਚਾ ਦਰਜ ਕਰਨ ਦਾ ਅਸੀਂ ਇੱਥੇ ਆਪਣਾ ਹੱਕ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।